ਓਏ ਮੈਂ ਸੂਬਾ ਸਰਹੰਦ ਦਾ, ਤੁਸੀਂ ਨਿੱਕੜੇ ਨਿੱਕੜੇ ਬਾਲ। ਮੇਰੇ ਮੱਥੇ ਤਿਲਕਣ ਤਿਊੜੀਆਂ, ਮੇਰਾ ਗੁੱਸਾ ਬੜਾ ਚੰਡਾਲ। ਤੁਸੀਂ ਅਕੜ ਅਕੜ ਕੇ ਬੋਲਦੇ, ਮੈਂ ਜਿਉਂ ਜਿਉਂ ਕਰਾਂ ਸਵਾਲ। ਜੇ ਬਾਜ ਨਹੀਂ ਆਉਣਾ ਬਾਲਕੋ, ਤੁਹਾਡਾ ਹੋਸੀ ਮੰਦੜਾ ਹਾਲ, ਤੁਹਾਡਾ ਹੋਸੀ ਮੰਦੜਾ ਹਾਲ। ਅਸੀਂ ਕਲਗੀਧਰ ਦੇ ਲਾਡਲੇ ਤੇ ਮਾਂ ਜੀਤੋ ਦੇ ਲਾਲ। ਸਾਡੇ ਸ਼ੇਰਾਂ ਵਰਗੇ ਹੌਸਲੇ ਤੇ ਹਾਥੀਆਂ ਵਰਗੀ ਚਾਲ। ਜੋ ਨਹੀਂ ਵੀ ਕਰਨਾ ਸੂਬਿਆ, ਉਹ ਕਰ ਲੈ ਸਾਡੇ ਨਾਲ। ਕੋਈ ਬਦਲ ਕਦੇ ਨਹੀਂ ਸਕਦਾ ਸਾਡਾ ਸਿੱਖੀ ਵੱਲੋਂ ਖਿਆਲ, ਸਾਡਾ ਸਿੱਖੀ ਵੱਲੋਂ ਖਿਆਲ। ਬੰਦ ਜੀਭਾਂ ਕਰ ਲੋ ਭੋਲਿਓ, ਨਾ ਬੋਲੋ ਊਲ ਜਲੂਲ। ਸਿੱਖੀ ਦਾ ਵਹਿਮ ਤਿਆਗ ਕੇ ਤੁਸੀਂ ਕਰ ਲੋ ਦੀਨ ਕਬੂਲ। ਕੀ ਫਾਇਦਾ ਵਾਦ ਵਧਾਉਣ ਦਾ, ਨਾ ਗੱਲ ਨੂੰ ਦੇਵੋ ਤੂਲ। ਮੈਂ ਬਖਸ਼ ਦੇਵਾਂਗਾ ਗਲਤੀਆਂ, ਸੂਲੀ ਤੋਂ ਬਣ ਜਾਊ ਸੂਲ, ਸੂਲੀ ਤੋਂ ਬਣ ਜਾਊ ਸੂਲ। ਅਸੀਂ ਸੱਚ ਜ਼ੁਬਾਨੋਂ ਬੋਲਦੇ, ਬੰਦ ਕਰੀਏ ਕਿਵੇਂ ਜ਼ੁਬਾਨ। ਜਿਸ ਤਰ੍ਹਾਂ ਏ ਗੀਤਾ ਸੂਬਿਆ, ਉਸੇ ਤਰ੍ਹਾਂ ਦਾ ਪਾਕ ਕੁਰਾਨ। ਦਿੱਲੀ ਵਿੱਚ ਆਪਣੇ ਸੀਸ ਦਾ ਸਾਡਾ ਦਾਦਾ ਕਰ ਗਿਆ ਦਾਨ। ਅਸੀਂ ਦੇਸ਼ ਧਰਮ ਤੇ ਕੌਮ ਤੋਂ ਅੱਜ ਜਾਣਾ ਹੋ ਕੁਰਬਾਨ, ਅੱਜ ਹੋ ਜਾਣਾ ਕੁਰਬਾਨ, ਅੱਜ ਹੋ ਜਾਣਾ ਕੁਰਬਾਨ।